ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਜਿਹੜੇ ਬੱਚਿਆਂ ਨੇ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਦੀ ਭਰਤੀ ਭਰੀ ਹੈਗੀ, ਉਹਨਾਂ ਵਾਸਤੇ ਇੱਕ ਇੰਪੋਰਟੈਂਟ ਅਪਡੇਟ ਲੈ ਕੇ ਆਇਆ ਗਾ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਿਆ ਸੀ ਰਾਜੇ ਕਿ ਥੋੜ੍ਹੇ ਦਿਨ ਪਹਿਲਾਂ ਤੁਹਾਡਾ ਇੱਕ ਸੈਂਪਲ ਪੇਪਰ ਹੈ ਜਿਹੜਾ ਉਹ ਪੰਜਾਬ ਪੁਲਿਸ ਦੀ ਵੈਬਸਾਈਟ ਉੱਪਰ ਦੇਖ ਸਕਦੇ ਹੋ ਜਾਂ ਟੀ ਸੀ ਐਸ ਦੀ ਵੈਬਸਾਈਟ ਉੱਪਰ ਜਾ ਕੇ ਦੇਖ ਸਕਦੇ ਹੋ, ਉੱਥੇ ਅਪਡੇਟ ਕੀਤਾ ਗਿਆ ਹੈਗਾ। ਸਾਰੇ ਕੈਂਡੀਡੇਟ ਉੱਥੋਂ ਆਪਦਾ ਉਹ ਸੈਂਪਲ ਪੇਪਰ ਹੈ ਜਿਹੜਾ ਉਹ ਡਾਊਨਲੋਡ ਕਰ ਸਕਦੇ ਆ। ਤੇ ਇੱਕ ਰਾਜੇ ਇਹਨਾਂ ਨੇ ਕੱਲ੍ਹ ਇੱਕ ਲਿੰਕ ਹੋਰ ਪਾਇਆ ਹੈਗਾ, ਉਹਦੇ ਬਾਰੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸ ਦਾਂਗਾ। ਤੇ ਇਹ ਵੀ ਦੱਸਦਾ ਰਾਜੇ, ਹੁਣ ਤੁਹਾਡੇ ਪੇਪਰ ਵਿੱਚ ਥੋੜ੍ਹਾ ਸਮਾਂ ਰਹਿ ਗਿਆ ਕਿ ਇੰਨੇ ਸਮੇਂ ਦੇ ਵਿੱਚ ਤੁਸੀਂ ਕਿਵੇਂ ਆਪਦੀ ਤਿਆਰੀ ਤੇ ਐਂਡ ਐਂਡ ਸਿਰਫ ਉਹੀ ਇੰਪੋਰਟੈਂਟ ਫੈਕਟਾਂ 'ਤੇ ਜ਼ੋਰ ਕਰ ਸਕਦੇ ਹੋ ਜਿਹੜੇ ਤੁਹਾਨੂੰ ਪੇਪਰ ਵਿੱਚ ਦੇਖਣ ਨੂੰ ਮਿਲਣਗੇ, ਤਾਂ ਕਾਫੀ ਤੁਹਾਨੂੰ ਚੰਗਾ, ਮਤਲਬ ਕਹਿੰਦਾ ਮਤਲਬ ਐਕਸਪੀਰੀਅੰਸ ਨਾਲ ਨੰਬਰ ਵੀ ਤੁਹਾਡੇ ਬਹੁਤ ਵਧੀਆ ਆ ਜਾਣਗੇ। ਠੀਕ ਹੈ ਜੀ, ਉਹਦੇ ਬਾਰੇ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਬਾਕੀ ਜਿਹੜੀ ਮੈਂ ਤੁਹਾਡੇ ਵਾਸਤੇ ਅਪਡੇਟ ਲੈ ਕੇ ਆਇਆ, ਪਹਿਲਾਂ ਉਹਦੇ ਬਾਰੇ ਡਿਸਕਸ਼ਨ ਕਰ ਲਈਏ। ਠੀਕ ਹੈ ਜੀ, ਇੱਥੇ ਤੁਸੀਂ ਪੰਜਾਬ ਪੁਲਿਸ 'ਤੇ ਕਲਿੱਕ ਕਰਨਾ। ਪੰਜਾਬ ਪੁਲਿਸ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਨੀਚੇ ਆ ਜਾਣਾਗਾ। ਨੀਚੇ ਤੁਹਾਨੂੰ ਸਭ ਤੋਂ ਪਹਿਲਾਂ ਆਹ ਚੀਜ਼ ਮਿਲੂਗੀ ਰਾਜੇ। ਠੀਕ ਹੈ ਜੀ, ਇਹਦੇ ਤੁਸੀਂ ਕਲਿੱਕ ਕਰਨਾਗਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਆਹ ਜਿਹੜੀ ਇੱਕ ਇੰਟਰਫੇਸ ਖੁੱਲ੍ਹ ਜੂਗਾ। ਇੰਟਰਫੇਸ ਖੁੱਲ੍ਹਣ ਤੋਂ ਬਾਅਦ ਤੁਸੀਂ ਦੇਖ ਲੈਣਾ ਰਾਜੇ, ਦੋ ਹਜ਼ਾਰ ਪੱਚੀ ਦੀ ਇਹਦੇ 'ਚ ਅਪਡੇਟਾਂ ਦਿੱਤੀਆਂ ਗਈਆਂ ਗੀਆਂ। ਤੁਸੀਂ ਆਹ ਜਿਹੜਾ ਪਲੱਸ ਦਾ ਨਿਸ਼ਾਨ ਹੈਗਾ, ਇਹ 'ਤੇ ਕਲਿੱਕ ਕਰ ਦਿਓ। ਇਹ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਥੱਲੇ ਜਾਓਗੇ, ਤੁਸੀਂ ਦੇਖੋ ਰਾਜੇ, ਇਸ ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਇੱਕ ਸੈਂਪਲ ਪੇਪਰ ਹੈ ਜਿਹੜਾ ਉਹਦਾ ਲਿੰਕ ਅਪਡੇਟ ਕੀਤਾ ਸੀ, ਤੇ ਰਾਜੇ ਹੁਣ ਇਹਨਾਂ ਨੇ ਕੱਲ੍ਹ ਇੱਕ exam mock link test link ਹੈ ਜਿਹੜਾ ਉਹ ਦਿੱਤਾ ਗਾ। ਤੇ ਸਾਰੇ ਕੈਂਡੀਡੇਟ ਰਾਜੇ ਦੇਖ ਲਓ ਕਿ ਕਿਵੇਂ ਤੁਹਾਡਾ ਪੇਪਰ ਹੋਣਾਗਾ। ਬਹੁਤ ਬੱਚਿਆਂ ਕੋਲ ਰਾਜੇ ਜੇ ਮੋਬਾਇਲ 'ਤੇ ਨਹੀਂ ਓਪਨ ਹੋ ਰਹੇ ਨਾ, ਤੁਸੀਂ ਕੀ ਕਰਨਾਗਾ, ਇੱਕ ਆਪਣੇ ਇੱਧਰ ਜਾ ਕੇ ਨਾ, ਜਦੋਂ ਆਪਾਂ ਤਿੰਨ ਤਿੰਨ ਡੋਟ 'ਤੇ ਕਲਿੱਕ ਕਰਦੇ ਹਾਂ, ਇੱਥੇ ਤੁਹਾਨੂੰ ਆਹ ਮਿਲਦਾ ਹੁੰਦਾ ਡੈਸਕਟੋਪ ਸਾਈਟ, ਇਹ 'ਤੇ ਕਲਿੱਕ ਕਰ ਦਿਓ। ਠੀਕ ਹੈ ਜੀ, ਤੇ ਇਹ ਰਾਜੇ ਤੁਸੀਂ ਇਹ 'ਤੇ ਕਲਿੱਕ ਕਰੋਗੇ, ਤੁਹਾਡੇ ਕੋਲ ਇਹੋ ਜਿਹਾ ਇੰਟਰਫੇਸ ਖੁੱਲੂਗਾ। ਠੀਕ ਹੈ ਜੀ, ਇੱਥੇ ਤੁਸੀਂ ਆਪਦੀ ਜਿਹੜੀ I D ਹੈਗੀ ਆ, ਜਿਵੇਂ ਲਿਖਿਆ ਹੋਇਆ ਹੈਗਾ, ਇਹ ਪੁੱਟ ਕਰਕੇ ਤੁਸੀਂ ਆਪਦਾ ਇਹ ਸਾਈਨ ਕਰ ਸਕਦੇ ਹੋਗੇ। ਠੀਕ ਹੈ ਜੀ, ਇੱਥੇ ਆਪਦਾ ਸਾਈਨ ਕਰ ਸਕਦੇ ਹੋ ਜਿਹੜਾ ਤੁਹਾਡੇ ਕੋਲੇ ਹੈਗਾ ਗਾ ਸਿਸਟਮ। ਤੇ ਆਹ ਸਾਰਾ ਕੁਛ ਉਵੇਂ ਜਿਵੇਂ ਤੁਹਾਡੇ ਮੂਹਰੇ ਆ ਜਾਊਗਾ ਕਿ ਇੱਕ ਸੌ ਵੀਹ ਨੰਬਰਾਂ ਦਾ ਪੇਪਰ ਹੋਣਾ। ਠੀਕ ਹੈ ਜੀ, ਤੁਹਾਡਾ ਇੱਕ ਸੌ ਵੀਹ ਨੰਬਰ, ਸੌਰੀ, ਮਿੰਟ ਮਿਲਣਗੇ, ਸੌ ਤੁਹਾਡੇ ਪ੍ਰਸ਼ਨ ਹੋਣੇ, ਇੱਕ ਨੰਬਰ ਦਾ ਇੱਕ ਹੋਊਗਾ, ਨੋ ਨੈਗੇਟਿਵ ਮਾਰਕਿੰਗ ਹੋਊਗੀ। ਜਿਹੜਾ ਤੁਹਾਡਾ ਪਾਰਟ ਫਸਟ ਹੋਣਾਗਾ, ਇਸ ਤੋਂ ਬਾਅਦ ਪਾਰਟ ਟੂ ਦੇ ਵਿੱਚ ਆਹ ਪਾਰਟ ਵਨ, ਹਾਂ, ਦੋਨਾਂ 'ਚ ਤੁਹਾਡੇ ਨੈਗੇਟਿਵ ਮਾਰਕਿੰਗ ਹੈ ਨਹੀਂ ਪਰ, ਹੈ ਨਾ। ਤੇ ਇਸ ਤੋਂ ਬਾਅਦ ਥੱਲੇ ਜਾਣਾ ਰਾਜੇ, ਆਹ ਤੁਸੀਂ ਦੇਖ ਰੱਖ ਸਕਦੇ ਹੋ ਤੁਹਾਡੇ ਸੈਕਸ਼ਨ ਬਣਾਏ ਹੋਏ ਆ, ਤੇ ਇਹ ਤੋਂ ਜਾ ਕੇ ਤੁਸੀਂ ਕਲਿੱਕ ਕਰਕੇ ਇਸ ਤੋਂ ਬਾਅਦ ਅੱਗੇ ਦੀ ਅੱਗੇ ਜਿਹੜੇ ਉਹ ਕਰ ਸਕਦੇ ਹੋ। ਠੀਕ ਹੈ ਜੀ, ਉਸ ਤੋਂ ਇਲਾਵਾ ਰਾਜੇ ਜੇਕਰ ਤੁਹਾਨੂੰ ਕਿਸੇ ਵੀ ਬੱਚੇ ਨੂੰ ਨੱਬੇ ਤੋਂ ਬਾਨਵੇਂ ਪਰਸੈਂਟ ਆਫ ਚਾਹੀਦਾ ਰਾਜੇ ਪੰਜਾਬ ਪੁਲਿਸ ਵਾਲੇ ਬੈਚ 'ਤੇ, ਤਾਂ ਤੁਸੀਂ ਆਪਣਾ ਆਹ ਪੰਜਾਬ ਪੁਲਿਸ ਦੀ ਕੋਰਸ ਲੈ ਸਕਦੇ ਹੋ। ਆਪਣੀ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਦਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਕਲਾਸ ਪਲੱਸ ਇੱਕ ਕੋਡ ਵੀ ਫਿਲ ਕਰਨਾ ਹੁੰਦਾ ਡਬਲ ਐਕਸ ਐਮ ਰਾਜੇ। ਇਹਦੇ ਵਿੱਚ ਤੁਹਾਨੂੰ ਕੀ ਮਿਲੂਗਾ ਰਾਜੇ? ਇਹ 'ਚ ਤੁਹਾਨੂੰ ਇੰਪੋਰਟੈਂਟ ਕਰੰਟ ਅਫੇਅਰ, ਇੰਪੋਰਟੈਂਟ ਮੈਥ ਦੀਆਂ ਜਿਹੜੀਆਂ ਇਕਾਈਆਂ ਗੀਆਂ, ਉਹਦੀ ਬਿਲਕੁਲ ਬੇਸਿਕ ਤੋਂ ਕਲਾਸਾਂ, ਜ਼ੀਰੋ ਤੋਂ ਕਲਾਸਾਂ, ਪਲੱਸ ਰੀਜ਼ਨਿੰਗ ਦੀਆਂ, ਮਾਡਰਨ ਹਿਸਟਰੀ ਪਲੱਸ ਪੋਲਿਟੀ ਦੇ ਐਮ ਸੀ ਕਿਊ ਸਿਰਫ ਇੰਪੋਰਟੈਂਟ ਜਿਹੜੇ ਪੇਪਰ ਤੇ ਦੇਖਣ ਨੂੰ ਮਿਲਣਗੇ, ਕੰਪਿਊਟਰ, ਪੰਜਾਬ ਜੀ ਕੇ। ਕਹਿਣ ਦਾ ਮਤਲਬ ਹੈ ਜੀ ਸਾਰਾ ਜਿਹੜਾ ਕੰਟੈਂਟ ਜਿਹੜਾ ਤੁਹਾਡਾ ਘੱਟੋ ਘੱਟ ਦੋ ਹਜ਼ਾਰ ਦਾ ਬੈਚ ਸੀਗਾ, ਉਹ ਤੁਹਾਨੂੰ ਸਿਰਫ ਨੱਬੇ ਤੋਂ ਬਾਨਵੇਂ ਪਰਸੈਂਟ ਆਫ ਤੇ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈਗਾ। ਉਹ ਵੀ ਅੱਜ ਤੇ ਕੱਲ੍ਹ ਦਾ ਦਿਨ ਤੁਹਾਡੇ ਤੇ ਆਫਰ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਪਰਚੇਜ। ਬਾਕੀ ਤਾਂ ਜਿਹੜੇ ਪੰਜਾਬ ਦੇ ਆਉਣ ਵਾਲੇ ਪੇਪਰ ਹੈਗੇ, ਭਾਵੇਂ ਉਹ ਹੋਮਗਾਰਡ ਦੀ ਭਰਤੀ ਹੋਵੇ ਜਾਂ ਪਟਵਾਰੀ ਦੀ ਭਰਤੀ ਹੋਵੇ ਜਾਂ ਜਿਹੜੀ ਦਸ ਹਜ਼ਾਰ ਪੁਲਿਸ ਦੀ ਭਰਤੀ ਆਉਣੀ ਹੈ, ਉਹਦੇ ਵਾਸਤੇ ਵੀ ਜੇਕਰ ਤੁਸੀਂ ਇਹੀ ਬੈਚ ਪਰਚੇਜ ਕਰ ਸਕਦੇ ਹੋ ਤਾਂ ਇਹੀ ਕਰ ਲਿਓ, ਕਿਉਂਕਿ ਇਹੀ ਦੇ ਵਿੱਚ ਹੀ ਆਪਾਂ ਇਹ ਤੋਂ ਬਾਅਦ ਚੀਜ਼ਾਂ ਅਪਡੇਟ ਕਰਦੇ ਰਹਾਂਗੇ। ਠੀਕ ਹੈ ਜੀ। ਆਪਣਾ ਆਲ ਪੰਜਾਬ ਐਗਜ਼ਾਮ ਉਹਨਾਂ ਬੱਚਿਆਂ ਵਾਸਤੇ ਜਿਹੜੇ ਗਰੁ ਬੱਚੇ ਗਰੁੱਪ ਡੀ ਜਾਂ ਪੰਜਾਬ ਪੁਲਿਸ ਜਾਂ ਪਟਵਾਰੀ ਸਾਰੇ ਤਿਆਰੀ ਕਰਨ, ਉਹਨਾਂ ਵਾਸਤੇ ਇਹ ਬੈਚ ਹੈ। ਆਪਣਾ ਮੋਬਾਈਲ ਨੰਬਰ ਹੈ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਹੋਣਗੇ ਵਿਦ ਪੀਡੀਐਫ ਰਾਜੀ। ਕੰਟੈਂਟ ਦੀ ਸਾਡੀ ਹੰਡਰਡ ਪਰਸੈਂਟ ਗਾਰੰਟੀ ਹੋਊਗੀ, ਕਰਵਾਏ ਹੋਏ ਦੇ ਬਾਹਰੋਂ ਨਹੀਂ ਆਊਗਾ, ਠੀਕ ਹੈ। ਪਰ ਕਰਨਾ ਤੁਸੀਂ ਉਹੀ ਜਿਹੜਾ ਮੈਂ ਤੁਹਾਨੂੰ ਇੰਪੋਰਟੈਂਟ ਦੱਸਿਆ ਹੋਇਆ, ਸਿਰਫ ਉਹ ਪੂਰੀ ਚੰਗੀ ਤਰ੍ਹਾਂ ਕਰਨਾ ਤੁਸੀਂ, ਠੀਕ ਹੈ ਜੀ। ਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਰ ਤਰ੍ਹਾਂ ਦੀ ਨਵੀਂ ਭਰਤੀ ਦੀ ਸਹੀ ਅਤੇ ਸਭ ਤੋਂ ਪਹਿਲਾਂ ਜਾਣਕਾਰੀ ਲੈਣ ਵਾਸਤੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।